ਅਕਾਲ ਜੀ, ਤੁਸੀਂ ਇਸ ਵਕਤ ਤੁਹਾਨੂੰ ਲੈ ਕੇ ਹਾਜ਼ਰ ਹਾਂ ਸ਼ੰਭੂ ਬਾਰਡਰ ਦੇ ਉੱਤੇ, ਜਿੱਥੇ ਸ਼ੰਭੂ ਬਾਰਡਰ ਦੇ ਉੱਤੇ ਹਰਿਆਣਾ ਸਰਕਾਰ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ, ਕਿਉਂਕਿ 13 ਫਰਵਰੀ ਨੂੰ ਕਿਸਾਨਾਂ ਦੇ ਵੱਲੋਂ ਜੋ ਕੁਝ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਸੀ, ਉਸ ਦੇ ਤਹਿਤ ਹੀ ਹੁਣ ਕਿਸਾਨਾਂ ਦੇ ਨੂੰ ਰੋਕਣ ਦੇ ਲਈ ਪੰਜਾਬ ਦੇ ਵਿੱਚ ਜਦੋਂ ਹਰਿਆਣਾ ਦੇ ਵਿੱਚ ਐਂਟਰ ਹੋਣਗੇ ਤਾਂ ਵੱਡੇ ਪ੍ਰਬੰਧ ਕੀਤੇ ਗਏ ਨੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸਿੱਧੀਆਂ ਤਸਵੀਰਾਂ ਸ਼ੰਭੂ ਬਾਰਡਰ ਦੀਆਂ ਨੇ, ਜਿੱਥੇ ਘੱਗਰ ਦਰਿਆ ਦੇ ਉੱਤੇ ਹਰਿਆਣਾ ਸਰਕਾਰ ਦੇ ਵੱਲੋਂ ਵੱਡੇ ਬੈਰੀਗੇਟ ਲਗਾ ਦਿੱਤੇ ਗਏ ਨੇ ਪੱਥਰ ਦੇ, ਤੇ ਤਾਂ ਕਿ ਘੱਗਰ ਦਰਿਆ ਦੇ ਉੱਤੇ ਇਹ ਮੌਜੂਦ ਆ। ਇਸ ਵਕਤ ਅਸੀਂ ਤੁਹਾਨੂੰ puadh TV punjab ਦੇ ਉੱਤੇ ਇਸ ਵਕਤ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ। ਮੈਂ ਕਹਾਂ ਕੈਮਰਾਮੈਨ ਸਿੱਧੀ ਜੇਸੀਬੀ ਦੇ ਨਾਲ ਵੱਡੀ ਰੈਕ ਦੇ ਨਾਲ ਵੱਡੇ ਪੱਧਰ ਦੇ ਉੱਤੇ ਪਰਲੇ ਪਾਸੇ ਵੀ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਬੈਰੀਗੇਟ ਲਗਾਏ ਜਾ ਰਹੇ ਨੇ, ਜਿਸ ਨੂੰ ਲੈ ਕੇ ਪੱਥਰ ਦੇ ਬੈਰੀਗੇਟ ਵੱਡੀ ਗਿਣਤੀ ਦੇ ਵਿੱਚ ਲਗਾਏ ਗਏ। ਤੁਸੀਂ ਤਸਵੀਰਾਂ ਦੇ ਵਿੱਚ ਸਿੱਧਾ ਵੇਖ ਰਹੇ ਹੋ। ਸਿੱਧਾ ਜਦੋਂ ਅਸੀਂ ਸ਼ੰਭੂ ਤੋਂ ਹਰਿਆਣਾ ਦੇ ਵਿੱਚ ਐਂਟਰ ਹੁੰਦੇ ਹਾਂ ਤਾਂ ਉਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ।
ਉਹਨਾਂ ਬੰਦ ਕਰਤੇ ਹਨਾ, ਥਰੀ ਬੜੇ ਬੜੇ ਲਾਤੇ ਆ ਤੇ
ਇਹ ਤਸਵੀਰਾਂ ਤੁਸੀਂ ਜੋ ਦੇਖ ਰਹੇ ਹੋ ਸ਼ੰਭੂ ਬਾਰਡਰ ਦੀਆਂ ਨੇ, ਜਿੱਥੇ ਹਰਿਆਣਾ ਸਰਕਾਰ ਦੇ ਵੱਲੋਂ ਵੱਡੇ ਪ੍ਰਬੰਧ ਕੀਤੇ ਗਏ ਨੇ, ਜਿਸ ਨੂੰ ਲੈ ਕੇ ਤਾਂ ਕਿ ਕਿਸਾਨਾਂ ਨੂੰ ਰੋਕਿਆ ਜਾਵੇ। ਇਸ ਦੇ ਤੁਹਾਨੂੰ ਦਿਖਾ ਦਈਏ ਤਸਵੀਰਾਂ, ਦੋ ਦੋ ਬੈਰੀਕੇਡ ਲਾ ਕੇ, ਕਿਉਂਕਿ ਪਿਛਲੇ ਵਾਰ ਕਿਸਾਨਾਂ ਦੇ ਵੱਲੋਂ ਟਰੈਕਟਰਾਂ ਦੇ ਨਾਲ ਛੋਟੇ ਬੈਰੀਕੇਡ ਪੁੱਟ ਕੇ ਉਹਨਾਂ ਨੂੰ ਪੁੱਟ ਦਿੱਤਾ ਗਿਆ ਸੀ, ਪਰ ਇਸ ਵਕਤ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ ਇਹ ਸ਼ੰਭੂ ਬਾਰਡਰ ਦੀਆਂ ਨੇ, ਜਿੱਥੇ ਸ਼ੰਭੂ ਬਾਰਡਰ ਦੇ ਉੱਤੇ ਵੱਡੇ ਬੈਰੀਕੇਡ ਲਗਾ ਦਿੱਤੇ ਗਏ ਨੇ।
ਡਬਲ ਡਬਲ ਕਰਤੇ ਆ, ਡਬਲ ਡਬਲ ਕਰਤੇ ਆ ਤੇ
ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ
ਬੱਲੇ ਬੱਲੇ।
ਜੀ।
ਆ ਸਰੀਏ ਪਾ ਕੇ ਜੋੜ ਦੇਣਾ ਜੀ।
ਇਹ ਤਸਵੀਰਾਂ ਨੇ ਦੋ ਬੈਰੀਕੇਡ ਜੋੜ ਕੇ ਵਿੱਚ ਬਾਈ ਜੀ ਇਹਦੇ ਵਿੱਚ ਸੀਮਿੰਟ ਭਰਿਆ ਜਾਣਾ ਜੀ।
ਬੰਦ ਆ ਵੀ ਰੋਡ, ਰਾਹ ਬੰਦ,
ਰਾਹ ਬੰਦ ਭਾਜੀ, ਇਹ ਰਾਹ ਬੰਦ ਕਰਨ ਵਾਸਤੇ ਜੋ ਕੁਝ ਕੀਤਾ ਜਾ ਰਿਹਾ, ਜਿਹੜਾ ਇਹ ਤੁਸੀਂ ਲਗਾ ਰਹੇ ਹੋ ਤੇ ਦੋ ਵੈਲਡਿੰਗ ਇਕੱਠੇ ਕਰ ਰਹੇ ਹੋ, ਇਹਦੇ ਵਿੱਚ ਕੀ ਸੀਮਿੰਟ ਭਰਿਆ ਜਾਊਗਾ ਕਿ ਮਿੱਟੀ?
सीमेंट भरा जाएगा ना सर।
ਜੀ, ਇਹ ਕਿੰਨੇ ਲਗਾਣੀ ਹੈ ਰੋਕਾਂ, ਕਿੰਨੀਆਂ ਲਗਾਣੀ? ਇੱਕੋ ਲੱਗਣਗੀਆਂ, ਅੱਗੇ ਵੀ ਲੱਗਣਗੀਆਂ ਨੇ?
एक ये लगेगा, एक उस साइड लगा दो, नहीं लगाना है वो।
ਇਸ ਤੋਂ ਅੱਗੇ ਵੀ ਲਾਣਗੇ ਹੋਰ ਰੋਕਾਂ? ਜੀ, ਇਹਦੇ ਸੀਮਿੰਟ ਭਰਿਆ ਜਾਵੇਗਾ ਜੀ। ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਕਿਉਂਕਿ ਹੁਣ ਇਹਨਾਂ ਦੇ ਵੱਲੋਂ ਜੋ ਇੱਥੇ ਪ੍ਰਬੰਧ ਕਰ ਰਹੇ ਨੇ, ਜੋ ਕਾਮੇ ਨੇ, ਜੋ ਇੱਥੇ ਮਜ਼ਦੂਰੀ ਕਰ ਰਹੇ ਨੇ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਇਹਨਾਂ ਦੋਵਾਂ ਨੂੰ ਜੋੜ ਕੇ ਤੁਹਾਨੂੰ ਅਸੀਂ puadh TV punjab ਦੇ ਉੱਤੇ 7 ਫਰਵਰੀ ਨੂੰ ਵੀ ਦੱਸਿਆ ਸੀ ਕਿ ਸਾਡੇ ਕੋਲ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਇਹਨਾਂ ਦੋਵਾਂ ਨੂੰ ਜੋੜ ਕੇ ਵਿੱਚ ਸੀਮਿੰਟ ਭਰ ਕੇ ਵੱਡੇ ਪੱਧਰ ਦੇ ਉੱਤੇ ਇਸ ਨੂੰ ਰੋਡ ਨੂੰ ਬੰਦ ਕਰ ਦਿੱਤਾ ਜਾਵੇ, ਬਲੋਕ ਕੀਤਾ ਜਾਵੇ। ਹੁਣ ਸ਼ੰਭੂ ਬਾਰਡਰ ਨੂੰ ਸਿੱਧਾ ਬੰਦ ਕਰ ਦਿੱਤਾ ਗਿਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। ਤੁਹਾਨੂੰ ਦੂਜੇ ਪਾਸੇ ਵੀ ਦਿਖਾਵਾਂਗੇ ਕਿ ਸਿੱਧੀਆਂ ਤਸਵੀਰਾਂ ਸ਼ੰਭੂ ਬਾਰਡਰ ਤੋਂ ਹੈ। ਜਿਵੇਂ ਪ੍ਰਸ਼ਾਸਨ ਦੇ ਵੱਲੋਂ ਇੱਥੇ ਕੁਝ ਲੋਕ ਵੀ ਨੇ, ਉਹਨਾਂ ਨਾਲ ਗੱਲਬਾਤ ਕਰਨਾ ਚਾਹਾਂਗੇ। ਬਾਪੂ ਜੀ, ਕਿੱਥੇ ਆਓ ਜੀ?
ਸਿਟੀ ਜਾਣਾ ਜੀ।
ਜੀ, ਕਿੱਥੋਂ ਆਏ ਜੀ?
ਅਸੀਂ ਫਗਵਾੜੇ ਤੋਂ ਜੀ।
ਫਗਵਾੜੇ ਤੋਂ। ਕੀ ਕਹਿਣਾ ਚਾਹੁੰਦੇ ਹੋ ਹਰਿਆਣਾ ਸਰਕਾਰ ਦੇ ਵੱਲੋਂ ਜਿਵੇਂ ਕੀਤਾ ਜਾ ਰਿਹਾ ਕਿਸਾਨਾਂ ਨੂੰ ਰੋਕਣ ਵਾਸਤੇ, ਕਿ ਕਿਸਾਨਾਂ ਦੇ ਵੱਲੋਂ
ਕੀ ਕਰਨਾ ਜੀ, ਸਾਰੀ ਜਨਤਾ ਪਰੇਸ਼ਾਨ ਆ। ਦੇਖੋ ਪਿੱਛੇ ਕਿੰਨਾ ਬੁਰਾ ਹਾਲ, ਕੋਈ ਅੱਗੇ ਵੀ ਗੇਟ ਵਾਲਾ, ਕੋਈ ਕਿੱਦਾਂ, ਗੱਡੀਆਂ ਉੱਦਾਂ ਹੀ ਗਵਾਂਦੜਾ ਮਾਰਦੇ ਪਏ ਬੱਚੇ।
ਜੀ, ਪਰ ਹੁਣ ਜਿਵੇਂ ਕਿਸਾਨਾਂ ਨੂੰ ਰੋਕਣ ਦੇ ਲਈ ਇਹਨਾਂ ਦੇ ਵੱਲੋਂ ਇਹ ਯਤਨ ਕੀਤੇ ਜਾ ਰਹੇ ਨੇ, ਤੁਸੀਂ ਕੀ ਸਮਝਦੇ ਹੋ ਇਸ ਬਾਰੇ?
ਹੁਣ ਕਰ ਸਕਦੇ ਹਾਂ, ਕੀ ਕੁਛ ਨਹੀਂ ਕਹਿ ਸਕਦੇ ਅੱਗੇ ਵੀ ਇੰਨਾ ਲੱਗਾ ਸੀ ਜਾਮ ਤੇ ਹੁਣ ਕੀ ਕਰ ਸਕਦੇ।
ਜੀ। ਅੱਗੇ ਕੋਈ ਸਰਕਾਰ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਜਿਹੜੇ ਲੋਕ ਨੇ ਜਾਂ ਜਿਹੜੇ ਹਰਿਆਣੇ ਦੇ ਐਂਟਰ ਹੋਣਾ ਜਾਣਾ, ਜਿਹੜੇ ਰਾਹਗੀਰ ਨੇ, ਉਹਨਾਂ ਦੇ ਜਾਣ ਵਾਸਤੇ ਕੁਝ ਪ੍ਰਬੰਧ ਕੀਤੇ ਗਏ ਨੇ?
ਕੋਈ ਪ੍ਰਬੰਧ ਨਹੀਂ ਹੈ ਜੀ।
ਬਾਈ ਤੁਸੀਂ ਕਿੱਥੋਂ ਆਏ ਹੋ ਜੀ?
ਕੋਈ ਪ੍ਰਬੰਧ ਨਹੀਂ ਨਾ ਜੀ। ਅਸੀਂ ਤਾਂ ਜੀ ਆਏ ਆ ਪਿੱਛੋਂ ਆਏ ਮੋਹਾਲੀ ਤੋਂ।
ਅਸੀਂ ਵੀਰ ਜੀ ਮੋਹਾਲੀ ਤੋਂ ਆਏ ਹਾਂ ਜੀ।
ਤੁਸੀਂ ਗੱਡੀ ਲੈ ਕੇ ਆਏ ਹੋ ਕਿਤੋਂ ਜੀ?
ਹਾਂਜੀ ਹਾਂ, ਗੱਡੀਆਂ ਤਾਂ ਖੜੀ ਪਿੱਛੇ, ਫਿਰ ਲਿਜਾਣਾ ਅੰਬਾਲੇ, ਹੁਣ ਕੋਈ ਸਾਧਨ ਹੀ ਨਹੀਂ ਹੈ, ਪੈਦਲ ਚੱਲੇ ਆ ਜੀ, ਗੱਡੀਆਂ ਪਿੱਛੇ ਖੜਾ ਕੇ ਆਏ ਹੋਟਲਾਂ ਕੋਲ।
ਠੀਕ ਹੈ। ਕਿਉਂਕਿ ਪਿੱਛੇ ਕੋਈ ਪ੍ਰਬੰਧ ਹੋਊਗਾ ਵੀ ਕਿਤੇ ਗੱਡੀ ਚੋਰੀ ਹੋ ਜਾਏ, ਕੁਝ ਹੋ ਜਾਏ, ਕੌਣ ਜ਼ਿੰਮੇਵਾਰ ਹੋਊਗਾ?
ਵਧੀਆ ਹੋ ਗਿਆ ਨਾ।
ਹੁਣ ਤਾਂ ਜ਼ਿੰਮੇਵਾਰ ਪਰਮਾਤਮਾ ਜੀ, ਰੱਬੇ ਜ਼ਿੰਮੇਵਾਰ ਆ।
ਕੋਈ ਜ਼ਿੰਮੇਵਾਰ ਨਹੀਂ ਹੈ।
ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ, ਕਿੰਨੇ ਦਿਨ ਬੰਦ ਰੱਖਣਾ ਇਹਨਾਂ ਨੇ ਇੱਥੇ ਕੁਝ?
ਕੋਈ ਗੱਲ ਨਹੀਂ, ਅੱਜ ਕੋਈ ਗੱਲ ਨਹੀਂ, ਪ੍ਰਸ਼ਾਸਨ ਕੋਈ ਨਹੀਂ ਕਰਦਾ।
ਕੋਈ ਗੱਲ ਨਹੀਂ ਜੀ, ਪੁਲਿਸ ਵਾਲੇ ਮਿਲੇ ਸੀ ਮੋੜ ਤੇ, ਉਹ ਕਹਿ ਰਹੇ ਕੋਈ ਮਹੀਨਾ ਵੀ ਲੱਗ ਸਕਦਾ, 2 ਮਹੀਨੇ ਵੀ
ਪੁਲਿਸ ਵਾਲੇ ਕਹਿੰਦੇ ਆ ਵੀ ਗੱਡੀਆਂ ਖੜਾ ਦਿਓ,
चला गया तो बैरियर खराब कर लें,
ਲੱਗ ਸਕਦੇ।
ਕਹਿੰਦਾ ਕੋਈ ਗੱਲ ਨਹੀਂ ਕਹਿ ਸਕਦੇ ਅਸੀਂ
आगे तो आ जाएगी कोई ना कोई ऑटो मिल जाएगा।
ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਸਿੱਧੀਆਂ ਤਸਵੀਰਾਂ ਤੁਹਾਨੂੰ ਦੂਜੇ ਪਾਸੇ ਵੀ ਲੈ ਕੇ ਚੱਲਾਂਗੇ ਜਿੱਥੇ ਸਰਕਾਰ ਦੇ ਵੱਲੋਂ ਇਹ ਪ੍ਰਬੰਧ ਕੀਤੇ ਜਾ ਰਹੇ ਨੇ, ਕਿਉਂਕਿ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ ਜਾਮ ਜਿਵੇਂ ਲੱਗਿਆ ਹੋਇਆ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ।
ਉਹ ਤੁਰ ਕੇ ਤਾਂ ਆ ਜਾਓ ਉਹਨਾਂ ਨੂੰ, ਮੈਂ ਤੁਰ ਕੇ ਆ ਰਹੇ ਉਧਰੋਂ।
ਇਹ ਤਸਵੀਰਾਂ ਤੁਸੀਂ puadh TV punjab ਦੇ ਉੱਤੇ ਵੇਖ ਰਹੇ ਹੋ। ਤੁਹਾਨੂੰ ਅਸੀਂ puadh TV punjab ਦੇ ਉੱਤੇ ਅਸੀਂ ਤੁਹਾਨੂੰ ਜਦੋਂ 7 ਫਰਵਰੀ ਸੀ ਉਸ ਦਿਨ ਵੀ ਤੁਹਾਨੂੰ puadh TV punjab ਦੇ ਉੱਤੇ ਸ਼ੰਭੂ ਬਾਰਡਰ ਦੀਆਂ ਗਰਾਊਂਡ ਦੇ ਰਿਪੋਰਟਾਂ ਦਿਖਾਈ ਸਨ। ਉਦੋਂ ਤੁਹਾਨੂੰ ਕਿਹਾ ਸੀ ਕਿ ਜਿਹੜੇ ਬੈਰੀਗੇਟ ਵੱਡੇ ਸੀਮਿੰਟ ਦੇ ਤਿਆਰ ਕਰਕੇ ਜੀ ਜੀ
ਉਹ ਭਾਜੀ, ਮੇਰੇ ਆਂਡੇ ਚੂਚੇ ਨਿਕਲੇ ਆਉਣੇ ਆ ਜੀ। ਮੇਰੇ ਆਂਡੇ ਚੂਚੇ ਨਿਕਲੇ ਆਉਣੇ ਆ ਜੀ।
ਜੀ ਹਾਂਜੀ
ਮੇਰੇ ਆਂਡੇ ਚੂਚੇ ਨਿਕਲੇ ਆਉਣੇ ਆ।
ਕੀ
ਆਂਡੇ ਭਰੇ, ਆਂਡੇ ਭਰੇ, ਆਂਡੇ ਭਰੇ, ਆਂਡੇ।
ਆਂਡੇ ਪਰੇ ਆਂਡੇ ਵਿੱਚ ਚੂਚੇ ਨਿਕਲੇ ਆਉਣੇ ਜੀ। ਇਹ ਕੱਲ ਖੁੱਲੂਗਾ ਜੀ ਰੋਡ ਜੀ ਇਹ?
ਇਹ ਤਾਂ ਹੁਣ ਕਹਿੰਦੇ ਮਹੀਨਾ 2 ਮਹੀਨੇ ਲੱਗ ਸਕਦੇ ਆ ਵੱਡੇ ਪੱਧਰ, ਕਿਉਂਕਿ ਦੋ ਹੁਣ ਇਹਨਾਂ ਨੇ ਬੈਰੀਗੇਟ ਲਾਤੇ ਵਿੱਚ, ਕਹਿੰਦੇ ਇਹਦੇ ਵਿੱਚ ਸੀਮਿੰਟ ਭਰ ਕੇ ਕਹਿੰਦੇ ਫਿਰ ਅਸੀਂ ਇਹਦੇ ਨੂੰ ਇਹਨੂੰ ਪੂਰਾ ਬਲੌਕ ਕਰ ਦੇਣਾ।
ਹਾਂ ਜੀ।
ਦੇਖੋ ਜਿੰਨਾ ਤੁਹਾਡੇ ਸਾਹਮਣੇ ਦਿਖ ਰਿਹਾ ਨਾ, ਇਹਦੇ ਉੱਤੇ ਵੀ ਸੀਮਿੰਟ ਹੋਣਾ ਵਿੱਚ ਭਰਿਆ, ਵਿੱਚ ਸਰੀ ਦੇ ਨਾਲ ਪੂਰਾ ਜਿਵੇਂ ਲੈਂਟਰ ਦੇ ਵਿੱਚ ਜਾਲ ਹੁੰਦਾ ਉੱਦਾਂ ਤਿਆਰੀ ਕਰ ਰਹੇ ਨੇ।
ਕੋਈ ਹੁਣ ਕਿਆ ਬਣੂਗਾ ਜੀ?
ਇਹ ਆਂਡੇ ਭਾਜੀ, ਆਂਡੇ ਭਰੇ ਸਾਡੇ, ਆਂਡੇ ਭਰ ਕੇ ਪਹਿਲਾਂ ਰਾਜਪੁਰ ਤੋਂ ਉੱਧਰੋਂ ਆਏ ਜੀ, ਬਨੂੜ ਹੋ ਕੇ, ਉੱਥੇ ਵੀ ਰਾਹ ਬੰਦ ਕਰਿਆ ਉਹਨਾਂ ਨੇ। ਦੱਸੋ ਕਿੱਥੇ ਗੱਡੀ ਕਿੱਥੇ ਲੈ ਜਾਈਏ ਅਸੀਂ?
ਫਿਰ ਸਰਕਾਰ ਨੂੰ, ਹਰਿਆਣਾ ਸਰਕਾਰ ਨੇ ਕੁਝ ਕਿਤਨਾ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹਰਿਆਣਾ ਵੱਲੋਂ,
ਹਾਂਜੀ
ਨਾ ਜੀ, ਕਿਸੇ ਨਾਲ ਸਾਡੀ ਗੱਲ ਨਹੀਂ ਹੋਈ, ਕਿਸੇ ਨਾਲ ਗੱਲ ਨਹੀਂ ਹੋਈ।
ਹਾਂਜੀ ਹਾਂਜੀ।
ਕੋਈ ਉਹਨਾਂ ਦਾ ਹੋਰ ਰਸਤਾ ਦਿੱਤਾ ਹੋਵੇ?
ਨਾ ਜੀ ਨਾ, ਸਾਰੇ ਬੰਦ ਕਰਿਆ ਰਾਹ, ਸਾਰਾ ਬੰਦ ਕਰਿਆ ਰਾਹ।
ਹਾਂ ਜੀ, ਪੱਥਰ ਲਾਇਆ ਸਾਰੇ ਪਾਸੇ ਜੀ।
ਦੱਸੋ ਸਾਡੇ ਕੱਚਾ ਮਾਲ ਭਰਿਆ ਦਾ
ਕਿਉਂਕਿ ਕਿਸਾਨਾਂ ਦੇ ਵੱਲੋਂ ਤਾਂ ਹਾਲੇ 13 ਫਰਵਰੀ ਦਾ ਐਲਾਨ ਕੀਤਾ ਗਿਆ।
ਕਿਸਾਨ ਤੇ ਬਹੁਤ ਦੂਰ ਹੀ ਹੈ ਜੀ, ਤੇ ਗੱਡੀਆਂ ਦਾ ਕਿਆ ਸੋਚਦੇ ਬਾਹਰ, ਸਾਡੇ ਬਿਹਾਰ ਦਾ ਮਾਲ ਸਾਡਾ ਜੀ।
ਤੁਹਾਨੂੰ ਲੱਗਦਾ ਨਹੀਂ ਕਿਤੇ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਇਹਦਾ ਐਲਾਨ ਕਰ ਦੇਣਾ ਚਾਹੀਦਾ ਸੀ ਵੀ
ਹਾਂ, ਪਹਿਲਾਂ ਕਰਨਾ ਚਾਹੀਦਾ, ਪਹਿਲਾਂ ਕਰਨਾ ਜੀ, ਪਹਿਲਾਂ ਐਲਾਨ ਕਰਨਾ ਚਾਹੀਦਾ। ਹਾਂ, ਹੁਣ ਤੇ ਮੌਕੇ ਪਰ ਥੋੜਾ
ਕਿੰਨੀ ਸਮਾਨ ਕਿੰਨਾ ਕੁ ਹੈ ਜਿਹੜਾ ਵਿੱਚ,
ਚਲੋ ਜੀ। ਆਂਡੇ ਜੀ, ਆਂਡੇ ਭਰੇ ਦੇ ਆ ਗੱਡੀ 'ਚ।
ਭਾਈ ਭਾਈ, ਮੇਰੀ ਪਹਿਲਾਂ ਪਹਿਲਾਂ ਮੇਰੇ ਗੱਲ ਸੁਣ, ਮੈਂ ਨਿਆਣਾ ਗੱਡੀ ਨੇ ਆਣਾ ਲੱਡੂ, ਉਹ ਰੋਡ ਤੇ ਬੰਦ ਸੀ,
ਅਸੀਂ ਬਿਹਾਰ ਜਾਣਾ ਜੀ, ਬਿਹਾਰ। ਹੁਣ ਕਿੱਧਰ ਜਾਈਏ ਸਾਨੂੰ ਦੱਸੋ?
ਕਿੰਨਾ ਜੇਕਰ ਨੁਕਸਾਨ ਹੁੰਦਾ ਕੱਲ੍ਹ ਨੂੰ ਕਿੰਨਾ ਨੁਕਸਾਨ ਹੋਊਗਾ?
ਕੱਲੀ ਕਾਰ ਤੇ ਟਰੱਕ ਨਹੀਂ ਜਾ ਰਿਹਾ, ਕੱਲੀ ਤੂੰ ਕਾਰ ਜਾ ਰਹੀ ਰੋਡ ਤੇ।
ਸਾਡਾ ਦੇ ਲਓ ਕੱਢ ਦੋ 7-8 10 ਲੱਖ ਦਾ ਮਾਲ ਆ ਜੀ ਇਹ।
ਸਿੰਗਲ ਰੋਡ ਤੇ ਤੂੰ
ਤੁਸੀਂ ਡਰਾਈਵਰ ਦੇ ਤੌਰ ਤੇ
ਦੱਸ ਇਹਦੇ ਜ਼ਿੰਮੇਵਾਰ ਕੌਣ ਬਣੂਗਾ ਸਾਡਾ? ਹਾਂਜੀ, ਡਰਾਈਵਰ ਹੈ ਜੀ। ਅਸੀਂ ਇੱਧਰੋਂ ਘੁੰਮ ਕੇ ਆਏ ਜੀ, ਬਨੂੜ ਹੋ ਕੇ ਆਏ ਆ। ਉੱਥੇ ਵੀ ਰਾਹ ਬੰਦ ਕਰ, ਲਾਲੂ ਵਾਲੇ ਰਾਹ ਬੰਦ ਕਰਿਆ ਇਹਨਾਂ ਨੇ। ਤਾਂ ਇਹਨੂੰ ਦੱਸੋ।
ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਜਿਵੇਂ ਕਿ ਰਾਹਗੀਰੀ ਵੀ ਪਰੇਸ਼ਾਨ ਨੇ ਜਿਹੜੇ, ਕਿਉਂਕਿ ਕਿਸੇ ਦੇ ਵਿੱਚ ਜਿਵੇਂ ਨਾ ਦੱਸਿਆ ਚੂਚੇ ਪਾਏ ਹੋਏ ਨੇ ਜਾਂ ਫਿਰ ਹੋਰਾਂ ਦੇ ਵਿੱਚ ਜਿਵੇਂ ਸਬਜ਼ੀਆਂ ਨੇ, ਫਲ ਨੇ, ਉਹ ਵੀ ਖਰਾਬ ਹੋ ਜਾਂਦੇ ਨੇ। ਇਹਨਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਕਿਤੇ ਨਾ ਕਿਤੇ ਪਹਿਲਾਂ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਇਹ ਦੱਸ ਦੇਣਾ ਚਾਹੀਦਾ ਸੀ ਕਿ ਇੰਨੀ ਤਰੀਕ ਤੋਂ ਸ਼ੰਭੂ ਬਾਰਡਰ ਨੂੰ ਅਸੀਂ ਬੰਦ ਕਰਾਂਗੇ, ਤੇ ਦੂਜੇ ਪਾਸੇ ਸਰਕਾਰ ਦੇ ਵੱਲੋਂ ਜੋ ਕੁਝ ਪ੍ਰਬੰਧ ਕੀਤੇ ਜਾ ਰਹੇ ਨੇ ਹਰਿਆਣਾ ਦੇ ਵੱਲੋਂ ਤਾਂ ਕਿ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਰੋਕਿਆ ਜਾ ਸਕੇ ਪੰਜਾਬ ਦੇ ਵਿੱਚ ਜਾਣ ਤੋਂ। ਤੁਹਾਨੂੰ ਦੂਜੇ ਪਾਸੇ ਵੀ ਇਹ ਬੈਰੀਗੇਡ ਨੇ ਜਿਨ੍ਹਾਂ ਨੂੰ ਸਰਕਾਰ ਦੇ ਵੱਲੋਂ ਜੋੜ ਕੇ ਸੀਮਿੰਟ ਵਿੱਚ ਭਰਿਆ ਜਾ ਰਿਹਾ, ਜਿਸ ਤੋਂ ਬਾਅਦ ਤਾਂ ਕਿ ਸਰਕਾਰ ਹਰ ਹੀਲੇ ਵਰਤਾ ਰਹੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਵੱਡੇ ਪੱਧਰ ਦੇ ਉੱਤੇ ਜੀ।
ਹਾਂਜੀ ਹਾਂ, ਵਜ੍ਹਾ ਕਹਿੰਦੇ ਕਿਸਾਨਾਂ ਦਾ ਐਲਾਨ ਤਾਂ 13 ਫਰਵਰੀ ਦਾ, ਹਲੇ ਇਹਨਾਂ ਨੇ ਅੱਜ ਹੀ ਰੋਡ ਬੰਦ ਕਰ ਦਿੱਤੇ ਗਏ ਜੀ।
ਕੀ ਵਜ੍ਹਾ? ਬੜੀ ਗਲਤ ਗੱਲ ਹੈ।
ਸਾਰੇ ਪਾਸੇ ਬੰਦ।
ਸਭ ਪਰੇਸ਼ਾਨ।
ਤੁਸੀਂ ਜਾਣਾ ਕਿੱਥੇ ਹੈ ਜੀ?
ਦਿੱਲੀ, ਦਿੱਲੀ।
ਦਿੱਲੀ। ਤੁਹਾਨੂੰ ਇਹਦੇ ਵਿੱਚ ਵੀ ਜਾਣਾ ਪਊਗਾ, ਪਿੰਡਾਂ ਦੇ ਵਿੱਚ ਜੀ, ਰਸਤਾ ਉੱਧਰ ਨਿਕਲ ਜਾਊ ਦੂਜੇ ਪਾਸੇ ਜੀ। ਇਹ ਜਿਹੜਾ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ, ਜਦੋਂ ਹਰਿਆਣਾ ਤੋਂ ਪੰਜਾਬ ਦੇ ਵਿੱਚ ਅਸੀਂ ਐਂਟਰ ਹੁੰਦੇ ਹਾਂ ਤਾਂ ਉਦੋਂ ਐਂਟਰੀ ਹੈ, ਪੰਜਾਬ ਦੇ ਵਿੱਚ ਐਂਟਰੀ ਹੋਣ ਵਾਲੇ ਇਹ ਉਹ ਰਸਤਾ ਹੈ। ਤੇ ਬਾਪੂ ਜੀ ਹੋਰਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰਕਾਰ ਬਾਪੂ ਜੀ ਕਿੱਥੇ ਆਓ, ਕਿੱਥੋਂ ਆਏ ਹੋ ਜੀ?
ਉਹ ਜਾਣਾ ਸੀ ਆਪਣੇ ਕੀ ਆਪਣੇ ਮੰਜੀ ਸਾਹਿਬ, ਅੱਗੋਂ ਬੰਦ ਕਰ ਦਿੱਤਾ।
ਜੀ। ਸਰਕਾਰ ਦੇ ਵੱਲੋਂ ਕੋਈ ਪ੍ਰਬੰਧ ਨਹੀਂ ਕੀਤਾ ਗਿਆ ਜਿਹੜੇ ਬੱਸਾਂ ਦੇ ਵਿੱਚ ਯਾਤਰੀ ਆ ਰਹੇ ਵੀ ਉਹਨਾਂ ਨੂੰ ਅੱਗੇ ਲਿਆ ਜਾਵੇ, ਕਿਸੇ ਬੱਸ ਰਾਹੀਂ ਅੱਗੇ ਪਹੁੰਚਾਇਆ ਜਾਵੇ?
ਹਾਂਜੀ,
ਸਰਕਾਰ ਦੇ ਵੱਲੋਂ ਕੋਈ ਪ੍ਰਬੰਧ ਨਹੀਂ ਕੀਤਾ ਗਿਆ ਵੀ ਹਰਿਆਣਾ ਸਰਕਾਰ ਦੇ ਵੱਲੋਂ ਜਿਹੜੇ ਯਾਤਰੀ ਆ ਰਹੇ ਨੇ ਉਹਨਾਂ ਨੂੰ ਅੱਗੇ ਕਿਸੇ ਸਾਧਨ ਰਾਹੀਂ ਅੱਗੇ ਸਰਕਾਰ ਉਹਨਾਂ ਨੂੰ ਉਹਨਾਂ ਟਿਕਾਣੇ ਦੇ ਉੱਤੇ ਪਹੁੰਚਾਵੇ, ਜੇਕਰ ਰੋਡ ਲੰਬੇ ਸਮੇਂ ਤੱਕ ਬੰਦ ਹੋ ਸਕਦਾ ਕਹਿੰਦੇ
ਤਾਂ ਹੁਣ ਕਿ ਅਸੀਂ ਕੀ ਕਰੀਏ?
ਜੀ।
ਅਸੀਂ ਦਸਵੇਂ ਪਾਤਸ਼ਾਹ ਦੀ ਫੌਜ ਚੱਲੇ ਦੀ ਮੌਜ, ਇਹਨਾਂ ਨੇ ਆਪਣੇ ਮਰ ਜਾਣਾ।
ਇਹ ਕਹਿੰਦੇ ਕਿਸਾਨਾਂ ਤੋਂ ਡਰ ਕੇ ਕਹਿੰਦੇ ਉਹਨਾਂ ਦੇ ਵੱਲੋਂ ਬੰਦ ਕਰ ਦਿੱਤਾ ਗਿਆ ਪਹਿਲਾਂ ਹੀ।
ਮੇਰੇ ਸਾਲੇ ਲੱਗਦਾ ਭੈਣ ਚੋਦ, ਇਹ ਸਾਲੇ ਨੇਤੇ ਸਾਧੂ ਭੈਣ ਚੋਦ ਬਦਮਾਸ਼ ਨੇ।
ਜੀ। ਬਾਪੂ ਜੀ ਹੋਰਾਂ ਦੇ ਵੱਲੋਂ ਜਿਹੋ ਜਿਹੀ ਸ਼ਬਦਾਵਲੀ ਵਰਤੀ ਜਾ ਰਹੀ ਹੈ, ਚਲੋ ਆਪਾਂ ਤਾਂ ਨਹੀਂ ਇਹ ਗੱਲ ਕਹਾਂਗੇ ਇਹੋ ਜਿਹੀ ਸ਼ਬਦਾਵਲੀ ਆਪਾਂ ਵਰਤੀ ਕਿਸੇ ਪ੍ਰਤੀ। ਭਾਵੇਂ ਦੇਖੋ ਜਿਵੇਂ ਹੁਣ ਸ਼ੰਭੂ ਬਾਰਡਰ ਦੇ ਉੱਤੇ ਜੋ ਤਸਵੀਰਾਂ ਇਸ ਵਕਤ ਨੇ, ਅੱਜ ਸਵੇਰੇ ਹੀ ਸਰਕਾਰ ਦੇ ਵੱਲੋਂ ਬੰਦ ਕਰ ਦਿੱਤਾ ਗਿਆ। ਉਸ ਤੋਂ ਬਾਅਦ ਪਿੱਛੇ ਲੰਬਾ ਜਾਮ ਲਗਾਇਆ ਗਿਆ, ਜਿਹਦੇ ਕਰਕੇ ਜਿਹੜੇ ਅੱਗੇ ਜਾਣ ਵਾਲੇ ਲੋਕ ਨੇ ਉਹ ਵੀ ਪਰੇਸ਼ਾਨ ਹੋ ਰਹੇ ਨੇ ਕਿ ਆਖਿਰਕਾਰ ਕਿੱਧਰ ਦੀ ਜਾਇਆ ਜਾਵੇ। ਇਹ ਬਾਰਡਰ ਤੁਹਾਨੂੰ ਦਿਖਾ ਦਿੰਦੇ ਆ ਸ਼ੰਭੂ ਬਾਰਡਰ ਦੇ ਉੱਤੇ, ਜਿੱਥੇ ਜਦੋਂ ਹਰਿਆਣਾ ਦੇ ਵਿੱਚੋਂ ਅਸੀਂ ਸ਼ੰਭੂ ਵੱਲ ਐਂਟਰ ਹੁੰਦੇ ਆ ਤਾਂ ਉੱਥੋਂ ਦੀਆਂ ਤਸਵੀਰਾਂ ਨੇ, ਇਹ ਸਿੱਧੀਆਂ ਤਸਵੀਰਾਂ ਨੇ। ਇਹਦੇ ਵਿੱਚ ਵੀ ਤੁਹਾਡੇ ਨਾਲ ਗੱਲਬਾਤ ਕਰਨਾ ਚਾਹਾਂਗੇ ਕਿ ਇੱਥੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ, ਤਸਵੀਰਾਂ ਤੁਹਾਨੂੰ ਦਿਖਾਉਣਾ, ਕੈਮਰਾਮੈਨ ਨੂੰ ਕਹਾਂ ਕਿ ਇੱਕ ਵਾਰ ਉੱਤੇ ਚੜ੍ਹ ਕੇ ਇਹ ਤਸਵੀਰਾਂ ਦਿਖਾਈਆਂ ਜਾਣ। ਜੀ ਹਾਂ, ਇੱਥੇ ਵੀ ਇਹ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ, ਜਿਵੇਂ ਤੁਸੀਂ ਦੇਖ ਰਹੇ ਹੋ ਤਸਵੀਰਾਂ। ਇਹਨਾਂ ਦੋਵਾਂ ਬੈਰੀਕੇਡਾਂ ਨੂੰ ਜੋੜ ਕੇ ਵਿਚਕਾਰ ਸੀਮਿੰਟ ਭਰਿਆ ਜਾਣਾ, ਜਿਸ ਤੋਂ ਬਾਅਦ ਇਸ ਨੂੰ ਵੱਡੇ ਜੇਕਰ ਕਿਹਾ ਜਾਵੇ ਵੱਡੇ ਬੈਰੀਕੇਡ ਬਣਾਏ ਜਾ ਰਹੇ ਤਾਂ ਕਿ ਟਰੈਕਟਰਾਂ ਦੇ ਨਾਲ ਨਾ ਪੱਟੇ ਜਾ ਸਕਣ ਇਸ ਵਾਰ, ਕਿਉਂਕਿ ਪਿਛਲੇ ਵਾਰ ਕਿਸਾਨਾਂ ਨੇ ਟਰੈਕਟਰਾਂ ਦੇ ਨਾਲ ਪੱਟ ਕੇ ਦੂਜੇ ਪਾਸੇ ਸੁੱਟ ਦਿੱਤੇ ਸਨ, ਜਿਸ ਤੋਂ ਬਾਅਦ ਸਰਕਾਰ ਦੇ ਵੱਲੋਂ ਐਕਸ਼ਨ ਕੀਤਾ ਗਿਆ। ਇਸ ਵਾਰ ਪਹਿਲਾਂ ਹੀ ਸੁਚੇਤ ਹੋ ਗਈ ਹੈ, ਹਾਲੇ 11 ਫਰਵਰੀ ਹੈ, ਕਿਉਂਕਿ ਅੱਜ 10 ਫਰਵਰੀ ਹੈ। 10 ਫਰਵਰੀ ਤੋਂ ਅੱਗੇ ਹੁਣ 13 ਫਰਵਰੀ ਨੂੰ, ਯਾਨੀ ਕਿ 2-3 ਦਿਨ ਪਏ ਸੀ ਹਾਲੇ ਕਿਸਾਨਾਂ ਦੇ ਵੱਲੋਂ ਜੋ ਕੁਝ ਕੂਚ ਕਰਨਾ ਸੀ, ਪਰ ਫਿਲਹਾਲ ਜੋ ਕੁਝ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਵੱਡੇ ਪ੍ਰਬੰਧ ਦੇ ਉੱਤੇ, ਇਹ ਦੋ ਬੈਰੀਕੇਡਾਂ ਨੂੰ ਲੈ ਕੇ ਇਹਦੇ ਵਿੱਚ ਸੀਮਿੰਟ ਭਰਿਆ ਜਾਣਾ। ਕਿਤੇ ਨਾ ਕਿਤੇ ਜੇਕਰ ਦੇਖਿਆ ਜਾਵੇ ਕਿ ਤਕਰੀਬਨ 10 ਫੁੱਟ ਦਾ ਏਰੀਆ ਹੋਊਗਾ ਜਿਹਦੇ ਵਿੱਚ ਸੀਮਿੰਟ ਭਰਿਆ ਜਾਣਾ ਤਾਂ ਕਿ ਹਰ ਹਿੱਲਾ ਵਰਤਾਇਆ ਜਾਵੇ, ਕਿਸਾਨਾਂ ਨੂੰ ਪੰਜਾਬ ਦੇ ਵਿੱਚ ਐਂਟਰ, ਜਿਹੜੀ ਪੰਜਾਬ ਤੋਂ ਹਰਿਆਣਾ ਵਿੱਚ ਐਂਟਰੀ ਹੋਣੀ ਉਸ ਤੋਂ ਰੋਕਿਆ ਜਾ ਸਕੇ। ਵੱਡੇ ਪ੍ਰਬੰਧ ਨੇ। ਹੁਣ ਵੇਖਣਾ ਹੋਵੇ ਕਿ ਕਿਸਾਨਾਂ ਦੇ ਵੱਲੋਂ ਅਗਲਾ ਕੀ ਐਲਾਨ ਕੀਤਾ ਜਾਂਦਾ ਹੈ, ਕਿਉਂਕਿ ਜੋ ਤਸਵੀਰਾਂ ਤੁਸੀਂ ਇਸ ਵਕਤ Puadh TV Punjab ਦੇ ਉੱਤੇ ਵੇਖ ਰਹੇ ਹੋ। ਇਹਨਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਵੱਡੇ ਪੱਧਰ ਦੇ ਉੱਤੇ ਹਰਿਆਣਾ ਸਰਕਾਰ ਦੇ ਵੱਲੋਂ ਵੀ ਇਹ ਕੁਝ ਜੋ ਕੁਝ ਕਿਸਾਨਾਂ ਨੂੰ ਰੋਕਣ ਦੇ ਲਈ ਪ੍ਰਬੰਧ ਕੀਤੇ ਗਏ ਨੇ, ਪੁਖਤਾ ਪ੍ਰਬੰਧ ਕੀਤੇ ਗਏ ਤਾਂ ਕਿ ਕਿਸਾਨ ਹਰਿਆਣਾ ਦੇ ਵਿੱਚ ਐਂਟਰ ਨਾ ਹੋ ਸਕਣ, ਦਿੱਲੀ ਵੱਲ ਨਾ ਵੱਧ ਸਕਣ। ਇੱਕ ਪਾਸੇ ਤਾਂ ਸਰਕਾਰ ਦੇ ਵੱਲੋਂ ਜਿਹੜੀ ਮੀਟਿੰਗ ਦਿੱਲੀ ਦੇ ਚੰਡੀਗੜ੍ਹ ਦੇ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਹੋਈ ਸੀ, ਉਸ ਨੂੰ ਲੈ ਕੇ ਜੋ ਕੁਝ ਕਿਹਾ ਜਾ ਰਿਹਾ ਸੀ ਕਿ ਆਖਰਕਾਰ ਸਰਕਾਰ ਦੇ ਵੱਲੋਂ ਜੋ ਕੁਝ ਮੀਟਿੰਗ ਹੋਈ ਸੀ ਉਹਦੇ ਵਿੱਚ ਕੀ ਕੁਝ ਪ੍ਰਬੰਧ ਹੋਏ ਸਨ। ਭਾਵੇਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਜਿਹੜੀ ਮੀਟਿੰਗ ਹੈ ਸਹੀ ਜੇ ਮਾਹੌਲ ਦੇ ਵਿੱਚ ਹੋਈ ਹੈ, ਪਰ ਜੋ ਕੁਝ ਹੁਣ ਸਰਕਾਰ ਦੇ ਵੱਲੋਂ ਐਕਸ਼ਨ ਕੀਤਾ ਗਿਆ, ਕਿਉਂਕਿ ਕਿਹਾ ਜਾ ਰਿਹਾ ਸੀ ਕਿਸਾਨਾਂ ਦੇ ਵੱਲੋਂ ਕਿ ਪਹਿਲਾਂ ਮੀਟਿੰਗ ਜਿਹੜੀ ਕਰੀ ਜਾਣੀ ਹੈ ਉਸ ਨੂੰ ਲੈ ਕੇ ਹਰਿਆਣਾ ਦੇ ਵਿੱਚ ਵੀ, ਜਾਂ ਫਿਰ ਕਹਿ ਲਈਏ ਕਿ ਹਰਿਆਣਾ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਜੋ ਕੁਝ ਕਿਹਾ ਗਿਆ ਸੀ ਕਿ ਮੀਟਿੰਗ ਦੁਬਾਰਾ ਹੋਵੇਗੀ, ਪਰ ਫਿਲਹਾਲ ਜੋ ਮਾਹੌਲ ਸ਼ੰਭੂ ਬਾਰਡਰ ਦੇ ਉੱਤੇ ਬਣਦਾ ਦਿਖਾਈ ਦੇ ਰਿਹਾ ਹੈ, ਹੁਣ ਨਹੀਂ ਲੱਗਦਾ ਕਿ ਕਿਸਾਨਾਂ ਦੇ ਨਾਲ ਸਰਕਾਰ ਦੀ ਮੁੜ ਮੀਟਿੰਗ ਹੋਵੇਗੀ।
ਵਾਹਿਗੁਰੂ ਖਾਲਸਾ ਫਤਿਹ।
ਤੁਹਾਨੂੰ ਪਲ ਪਲ ਦੀ ਅਪਡੇਟ ਦਿੰਦੇ ਰਹਾਂਗੇ Puadh TV Punjab ਦੇ ਉੱਤੇ। ਤੁਸੀਂ ਜੁੜੇ ਰਹੋ Puadh TV Punjab ਦੇ ਨਾਲ।
ਦੇਖੋ।